ਜੀ ਵੀਰ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਜੀ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਹਰਜੀਤ ਸਿੰਘ, ਪਿੰਡ ਚੱਕ ਅਰਾਈਆਂ ਜੀ, ਅਤੇ ਮੇਰੇ ਵੱਡੇ ਬ੍ਰਦਰ ਹਰਦੀਪ ਸਿੰਘ ਪਿੰਡ ਚੱਕ ਅਰਾਈਆਂ, ਜਿਨ੍ਹਾਂ ਨੂੰ ਜਿਹੜੇ ਸਰਪੰਚ ਨੇ ਪਿੰਡ ਦਿਆਂ ਨੇ ਸਰਪੰਚ ਚੁਣਿਆ, ਪਿੰਡ ਦਿਆਂ ਦੇ ਬਹੁਤ ਧੰਨਵਾਦੀ ਹੈ ਜੀ ਅਸੀਂ, ਅਤੇ ਬਾਕੀ ਮਾਨ ਸਾਹਿਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਸਾਡੇ ਪਿੰਡ ਵਾਸਤੇ ਵਿਕਾਸ ਵਾਸਤੇ ਮੰਨ ਲਓ ਉਹਨਾਂ ਨੂੰ ਅਸੀਂ ਅਰਜ਼ੀ ਵੀ ਲਾਈ ਆ ਵੀ ਇਹ ਕੰਮ ਹੋਣ ਵਾਲੇ ਆ। ਉਹਨਾਂ ਨੇ ਮੰਨ ਲਓ ਵੀ ਸਰਕਾਰ ਵੱਲੋਂ ਕਿਹਾ ਜਾ ਰਿਹਾ ਵੀ ਮੰਨ ਲਓ ਵੀ ਤੁਹਾਡੇ ਜਿਹੜੇ ਵੀ ਕੰਮ ਹੋਣ ਵਾਲੇ ਆ ਸਾਰੇ ਕੀਤੇ ਜਾਣਗੇ।
ਸੋ ਵੀਰ ਜੀ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਜੋ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਗਏ?
ਕਾਫੀ ਜ਼ਿਆਦਾ ਰਹਿ ਗਏ ਆ ਜੀ ਕੰਮ ਹੋਣ ਵਾਲੇ ਆ, ਅਤੇ ਹੁਣ ਅਸੀਂ ਆਪਾਂ ਚਲੋ ਕੰਮ ਕਰਵਾ ਵੀ ਰਹੇ ਹਾਂ, ਅਤੇ ਕੁਝ ਪਾਰਕਿੰਗ ਬਣ ਗਈਆਂ, ਕੁਝ ਹੋਰ ਵੀ ਨਿੱਕੇ ਮੋਟੇ ਜਿਹੜੇ ਕੰਮ ਆ ਸਾਰੇ, ਗਲੀਆਂ ਨਾਲੀਆਂ ਵੀ ਚਲੋ ਚਲੋ ਆਮ ਹੀ ਸਾਰੀ ਸਰਕਾਰਾਂ ਬਣਾਉਂਦੀਆਂ ਹੁੰਦੀਆਂ। ਅਸੀਂ ਕੋਈ ਅਲੱਗ ਜਿਹਾ ਬਣਾਵਾਂਗੇ, ਕੋਈ ਜਿਹੜੀ ਚੀਜ਼ ਨਹੀਂ ਬਣੀ ਉਹ ਬਣਾਵਾਂਗੇ, ਜਿਹੜਾ ਕਿਸੇ ਨੂੰ ਫਾਇਦਾ ਹੋਏ।
ਉਹ ਵੀਰ ਜੀ, ਤੁਸੀਂ ਆਮ ਦੇਖਿਆ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਉੱਥੇ ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਨੇ।
ਹਾਂਜੀ,
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ, ਸੋ ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਹਾਂਜੀ ਹਾਂਜੀ, ਹਾਂਜੀ,
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇੱਦਾਂ ਦੀ ਫੈਸਿਲਿਟੀ ਹੈਗੀ?
ਬਿਲਕੁਲ। ਸਰ ਹੈ ਤਾਂ ਨਹੀਂ ਗੀ, ਪਰ ਆਪਾਂ ਹੁਣ ਪਿੰਡ 'ਚ ਪਾਰਕਿੰਗ ਬਣਾ ਰਹੇ ਹਾਂ, ਉਹਦੇ ਵਾਸਤੇ ਵੀ ਬਹਿਲ ਸਾਹਿਬ ਨੂੰ ਕਿਹਾ ਉਹਨਾਂ ਨੂੰ ਵੀ ਸਾਨੂੰ ਪਾਰਕਿੰਗ ਵਾਸਤੇ ਵੀ ਗਰਾਂਟਾਂ ਦਿੱਤੀਆਂ ਜਾਣ, ਅਤੇ ਲਾਈਟਾਂ ਤਾਂ ਚਲੋ ਲਵਾਈਆਂ ਸੀ, ਥੋੜ੍ਹੀਆਂ ਬਹੁਤੀਆਂ ਹੋਰ ਲਵਾਵਾਂਗੇ, ਕੁਛ ਨਲਕੇ ਵੀ ਲਵਾਏ ਆ ਜੀ, ਹੋਰ ਵੀ ਲਵਾਉਣੇ ਆ। ਅਤੇ ਬਾਕੀ ਬਹਿਲ ਸਾਹਿਬ ਹੁਣਾਂ ਨੇ ਸਾਨੂੰ ਕਿਹਾ ਵਾ ਵੀ ਪਿੰਡ 'ਚ ਮੰਨ ਲਓ ਵਿਕਾਸ ਪੂਰਾ ਵਧੀਆ ਤਰੀਕੇ ਨਾਲ ਕਰਾਂਗੇ, ਅਤੇ ਹੋ ਵੀ ਰਿਹਾ ਜੀ। ਬਾਕੀ ਪੰਚਾਇਤ ਸਾਡੇ ਪਿੰਡ 'ਚ ਆ, ਗਰਾਊਂਡ ਵੀ ਇੱਕ ਕਿੱਲੇ ਵਾਸਤੇ ਮੰਨ ਲਓ ਬੱਚੇ ਵੀ ਕਹਿਣ ਡੇ ਉਹ ਵੀ ਛੱਡਣੀ ਆ, ਉਹਨਾਂ ਵਾਸਤੇ ਵੀ ਵਧੀਆ ਤਰੀਕੇ ਨਾਲ ਅਸੀਂ ਮੰਨ ਲਓ ਬਣਾਉਣੀ ਹੈ ਗਰਾਊਂਡ। ਅਤੇ ਬਾਕੀ
ਸਰ, ਆਮ ਦੇਖਿਆ ਅਸੀਂ ਪਿੰਡਾਂ ਦੇ ਵਿੱਚ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ, ਸੀਵਰੇਜ ਸਮੱਸਿਆ ਦੇ ਸ਼ਮਸ਼ਾਨ ਘਾਟ, ਇਹ ਦੋ ਚੀਜ਼ਾਂ ਸਾਹਮਣੇ ਆਈਆਂ ਨੇ ਕਿ ਬਹੁਤ ਬੁਰੇ ਹਾਲ ਨੇ।
ਹਾਂਜੀ,
ਕੀ ਤੁਹਾਡੇ ਆਪਣੀ ਪਿੰਡ ਨੇ ਕਿਵੇਂ ਦੇਖਦੇ ਹੋ?
ਵੇਖੋ ਜੀ, ਸ਼ਮਸ਼ਾਨ ਘਾਟ ਵਿੱਚ ਵੀ ਕੰਮ ਮੰਨ ਲਓ ਅਸੀਂ ਚਲਾਉਣਾ, ਹਜੇ ਕਰਨਾ ਹੈ ਕੰਮ ਉਹ ਵੀ, ਅਤੇ ਉਹ ਮੰਨ ਲਓ ਸ਼ਮਸ਼ਾਨ ਘਾਟ 'ਤੇ ਵੇਖੋ ਜੀ, ਇੱਕ ਸਾਡੀ ਉਹੀ ਜਗ੍ਹਾ ਵਾ ਜਿੱਥੇ ਮੰਨ ਲਓ ਸਾਰਿਆਂ ਨੇ ਉੱਥੇ ਜਾਣਾ ਜੀ, ਅਤੇ ਉਹ ਤਾਂ ਸਾਫ਼ ਸੁਥਰੀ ਬਿਲਕੁਲ ਹੋਣੀ ਚਾਹੀਦੀ ਆ। ਉਹ ਵੀ ਆਪਾਂ ਪੈਸਾ ਪੂਸਾ ਜਿੰਨੇ ਹੁਣ ਆਉਂਦੇ ਸਰਕਾਰ ਵੱਲੋਂ ਅਤੇ ਕੁਝ ਲਾ ਕੇ ਉਹ ਵੀ ਵਧੀਆ ਕਰਾਂਗੇ। ਬਾਕੀ ਗਰਾਊਂਡ ਗਰਾਂਡ ਵੀ ਵਧੀਆ ਬਣਾਵਾਂਗੇ ਜੀ।
ਤੇ ਅਹ ਸੀਵਰੇਜ ਦੀ ਗੱਲ ਕੀਤੀ, ਛੱਪੜ ਦੀ ਸਫਾਈ ਕਰਾਈ ਗਈ ਹੈ, ਕੀ ਛੱਪੜ ਓਵਰਫਲੋ ਹੋ ਗਿਆ, ਕੋਈ ਨਿਕਾਸੀ ਨਹੀਂ ਪਿੰਡ ਦੀ ਹੈਗੀ ਹੈ?
ਹਾਂ ਸਰ, ਸੀਵਰੇਜ ਦਾ ਸਾਡੇ ਬਾਕੀ ਨਾਲੇ ਨੂਲੇ ਬਹੁਤ ਵਧੀਆ ਅਸੀਂ ਬਣਵਾਏ ਆ ਅਤੇ ਛੱਪੜ ਦੇ ਵਿੱਚ ਮੰਨ ਲਓ ਬਹੁਤ ਜ਼ਿਆਦਾ ਗੰਦਗੀ ਸੀ, ਉਹ ਅਸੀਂ ਬਿਲਕੁਲ ਸਾਫ਼ ਕਰਾ ਕੇ ਆਲੇ ਦੁਆਲੇ ਐਂ ਪੱਕੇ ਪੱਕੇ ਤਰੀਕੇ ਨਾਲ ਬੰਦ ਬੰਨ੍ਹ ਬੰਨ੍ਹ ਬੰਨੇ ਆ ਅਤੇ ਮੰਨ ਲਓ ਬਿਲਕੁਲ ਸਾਫ਼ ਸੁਥਰਾ ਕਰਤਾ ਜੀ, ਭਾਵੇਂ ਉੱਥੇ ਜਾ ਕੇ ਬੱਚੇ ਖੇਡ ਵੀ ਸਕਦੇ ਨੇ, ਇੱਦਾਂ ਦਾ ਛੱਪੜ ਬਣਾ ਦਿੱਤਾ ਹੈ ਜੀ।
ਉਹ ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਜੋ ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ,
ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਲਗਭਗ ਜੀ ਰਾਸ਼ਨ ਕਾਰਡ ਤਾਂ ਤਕਰੀਬਨ ਬਣੇ ਹੀ ਆ ਸਾਰਿਆਂ ਦੇ, ਕੁਝ ਜਿਨ੍ਹਾਂ ਦੇ ਨਹੀਂ ਬਣੇ ਉਹ ਵੀ ਬਣਵਾਵਾਂਗੇ ਅਤੇ ਕੰਮ ਵਧੀਆ ਮੰਨ ਲਓ ਜਿਨ੍ਹਾਂ ਦੇ ਵੀ ਰਹਿ ਗਏ ਉਹ ਬਣਾਵਾਂਗੇ ਜ਼ਰੂਰ, ਪਰ ਬਾਕੀ ਠੀਕ ਆ ਜੀ, ਬਣੇ ਆ ਲਗਭਗ ਸਾਰਿਆਂ ਦੇ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ। ਤੁਸੀਂ ਆਮ ਦੇਖਿਆ ਹੈਗਾ ਸੋਸ਼ਲ ਮੀਡੀਆ ਉਹ ਨਜਾਇਜ਼ ਨਾਮ ਪਾਏ ਜਾਂਦੇ ਨੇ, ਤੇ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਏਗਾ?
ਹਾਂਜੀ ਸਰ, ਵੇਖੋ ਜੀ, ਲਗਭਗ ਤਾਂ ਨਰੇਗਾ ਦੇ ਵਿੱਚ ਗਰੀਬ ਹੀ ਪੈਣੇ ਚਾਹੀਦੇ ਜਿਨ੍ਹਾਂ ਨੂੰ ਲੋੜ ਆ ਕੰਮ ਦੀ, ਅਤੇ ਸਾਡੇ ਪਿੰਡ ਵਿੱਚ ਲਗਭਗ ਸਾਰੇ ਤੁਸੀਂ ਚੈੱਕ ਵੀ ਕਰ ਸਕਦੇ, ਸਾਰੇ ਗਰੀਬ ਪਰਿਵਾਰਾਂ ਦੇ ਨਾਮ ਆ, ਉਹੀ ਕੰਮ ਕਰ ਰਹੇ ਆ, ਕੰਮ ਵੀ ਵਧੀਆ ਕਰ ਰਹੇ ਆ। ਚਲੋ ਸਰਕਾਰ ਦੇ ਵੀ ਬਹੁਤ ਧੰਨਵਾਦੀ ਜਿਹੜੇ ਵੀ ਸਾਨੂੰ ਪੈਸਾ ਪਾਈ ਜਾਣ ਡਿਆ ਅਤੇ ਉਹ ਗਰੀਬਾਂ ਦੀ ਰੋਟੀ ਪਾਣੀ ਦਾ ਸਰਕਲ ਚੱਲੀ ਜਾਣ ਡਿਆ ਜੀ।
ਸੋ ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਤੁਹਾਨੂੰ ਸਕੂਲ ਦੇ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਨਹੀਂ, ਲਗਭਗ ਸਕੂਲ ਦੇ ਠੀਕ ਹੈ ਜੀ, ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤੇ ਤਾਂ ਲੋਕਾਂ ਨੇ ਸਰਕਾਰ ਪ੍ਰਾਈਵੇਟ ਹੀ ਪਵਾਏ ਆ ਅਤੇ ਜਿਹੜੇ ਬੱਚੇ ਸਰਕਾਰੀ ਪੜ੍ਹਦੇ ਆ, ਟੀਚਰ ਵਧੀਆ ਸਾਡੇ ਪਿੰਡ ਦੇ, ਸਕੂਲ ਬਹੁਤ ਟੋਪ ਦਾ ਬਣਿਆ ਜੀ, ਐਂ ਮਤਲਬ ਫੁੱਲ ਫਲ ਲਾ ਕੇ ਪਾਰਕਿੰਗ ਵਧੀਆ ਤਰੀਕੇ ਨਾਲ ਬਣਾਈ ਸਕੂਲ ਦੇ ਵਿੱਚ।
ਠੀਕ ਆ, ਪੰਜਵੀਂ ਤੱਕ ਸਕੂਲ?
ਹਾਂਜੀ, ਪੰਜਵੀਂ ਤੱਕ ਆ ਜੀ।
ਮਤਲਬ ਪ੍ਰਾਈਵੇਟ ਸਕੂਲਾਂ ਦਾ ਰੁਝਾਨ ਹੋਣ ਕਰਕੇ ਜਿਹੜਾ ਮਤਲਬ ਤਾਂ ਲੋਕ ਗਿਣਤੀ ਘੱਟਦਾ ਪਿੰਡਾਂ।
ਹੁਣ ਤੁਹਾਨੂੰ ਪਤਾ ਪ੍ਰਾਈ ਸਾਰਿਆਂ ਦਾ ਰੁਝਾਨ ਹੋ ਗਿਆ, ਵੇਖੋ ਵੇਖੀ ਹੋ ਗਿਆ ਵੀ ਆਪਾਂ ਸਰਕਾਰੀ ਸਕੂਲ ਛੱਡ ਕੇ ਅਤੇ ਪ੍ਰਾਈਵੇਟ 'ਚ ਪਾਇਆ ਜਾਏ ਜੀ, ਸਾਡਾ ਬੱਚਾ ਹੋਰ ਵੱਧ ਪੜ੍ਹੇ। ਪਰ ਜਿਹੜੇ ਵੇਖੋ ਸਰਕਾਰੀ ਵਿੱਚ ਟੀਚਰ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ ਅਤੇ ਮਤਲਬ ਵਧੀਆ ਤਰੀਕੇ ਨਾਲ ਪੜ੍ਹਾਉਣ ਡੇ ਆ, ਪਰ ਆਪੋ ਆਪਣੀ ਸੋਚ ਹੈ ਜੀ, ਲੋਕਾਂ ਦਾ ਪ੍ਰਾਈਵੇਟ ਵਾਸ ਪਾਸੇ ਰੁਝਾਨ ਜ਼ਿਆਦਾ ਹੋ ਗਿਆ, ਬਾਕੀ ਤਾਂ ਠੀਕ ਹੈ ਜੀ, ਵਧੀਆ।
ਸੋ ਸਰ, ਅਹ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਲਗਭਗ ਜੀ ਜਿਨ੍ਹਾਂ ਦੇ ਵੇਖੋ ਇੱਕ ਤਾਂ ਲੋਕ ਨਜਾਇਜ਼ ਭਰਦੇ ਆ, ਆਪਾਂ ਉਹ ਕੰਮ ਕੋਈ ਨਹੀਂ ਕੀਤਾ ਕਿਸੇ ਦਾ। ਜਿਹੜੇ ਜਿਨ੍ਹਾਂ ਨੂੰ ਲੋੜ ਆ, ਜਿਨ੍ਹਾਂ ਦੇ ਕੱਚੇ ਘਰ ਆ, ਅਸੀਂ ਉਹਨਾਂ ਦੇ ਭਰੇ ਆ ਜੀ। ਕੋਈ ਲਗਭਗ ਪੰਦਰਾਂ ਕੁ ਜਾਣੇ ਆ ਜਿਹੜੇ ਗਰੀਬ ਪਰਿਵਾਰ ਨਾਲ ਸੰਬੰਧਿਤ ਆ, ਤਾਂ ਉਹਨਾਂ ਦੇ ਭਰੇ ਆ ਜੀ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਇਆ?
ਵੇਖੋ ਜੀ, ਇੱਕ ਤਾਂ ਨੌਜਵਾਨਾਂ ਵਾਸਤੇ ਆਪਾਂ ਗਰਾਊਂਡ ਤੁਹਾਨੂੰ ਕਿਹਾ ਵੀ ਛੱਡੀ ਹੈ ਅਤੇ ਵਧੀਆ ਤਰੀਕੇ ਨਾਲ ਹੁਣ ਬਾਕੀ ਕੋਈ ਪੈਸਾ ਪੂਸਾ ਗਰਾਊਂਡ 'ਚ ਇਹ ਗਰਾਂਟ ਆਉਂਦੀ ਹੈ ਜੀ, ਤਾਂ ਉਹ ਵਧੀਆ ਤਰੀਕੇ ਨਾਲ ਬਣਾਵਾਂਗੇ ਜੀ।
ਅਤੇ ਬਾਕੀ ਨੌਜਵਾਨ ਪੀੜ੍ਹੀ ਵਾਸਤੇ ਵੇਖੋ ਜੀ, ਨਸ਼ਿਆਂ ਤੋਂ ਰਹਿਤ ਤਾਂ ਹੀ ਆ ਜੇ ਪਿੰਡ ਦੇ ਵਿੱਚ ਉਹਨਾਂ ਨੂੰ ਖੇਡ ਦਾ ਸਮਾਨ ਮਿਲੇਗਾ, ਜਾਂ ਸਾਡੇ ਪਿੰਡ 'ਤੇ ਆਪਾਂ ਮੰਨ ਲਓ ਬੱਚਿਆਂ ਵਾਸਤੇ ਨੈੱਟ ਵਗੈਰਾ, ਵਾਲੀਬਾਲ, ਫੁੱਟ ਫੁੱਟਬਾਲ ਇਹੋ ਜਿਹੀਆਂ ਚੀਜ਼ਾਂ ਮੰਨ ਲਓ ਉਪਲਬਧ ਕਰਾਈਆਂ ਨੇ, ਜਿਹਦੇ ਨਾਲ ਬੱਚੇ ਸਾਡੇ ਪਿੰਡ ਦੇ ਖੇਡਣ ਡੇ ਆ ਵਧੀਆ ਤਰੀਕੇ, ਨਸ਼ੇ ਤੋਂ ਰਹਿਤ ਤੁਹਾਡਾ ਪਿੰਡ ਜੀ।
ਉਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਹੈ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂਜੀ। ਨਹੀਂ ਜੀ, ਵੇਖੋ, ਇਸ ਗੱਲੋਂ ਸਾਡਾ ਪਿੰਡ ਇੱਕ ਨੰਬਰ 'ਤੇ, ਅਸੀਂ ਕਹਿੰਦੇ ਪੂਰੇ ਪੰਜਾਬ 'ਚ ਇੱਕ ਨੰਬਰ 'ਤੇ। ਸਾਡੇ ਪਿੰਡ 'ਚ ਨਸ਼ੇ ਦਾ ਕੋਈ ਕਾਰੋਬਾਰ ਨਾ ਕਰਦਾ, ਨਾ ਕਰਨ ਡਿਆ, ਨਾ ਕਰਨ ਦੇਣਾ। ਅਤੇ ਬੱਚੇ ਮੰਨ ਲਓ ਵਧੀਆ ਤਰੀਕੇ ਨਾਲ ਪੜ੍ਹਨ ਲਿਖਣ ਡੇ ਆ, ਸ਼ਾਮ ਨੂੰ ਸਾਰੇ ਖੇਡਦੇ ਆ, ਵਧੀਆ ਵਾ, ਕੋਈ ਨਸ਼ੇ ਦਾ ਰੋਲ ਨਹੀਂ ਹੈ ਜੀ ਸਾਡੇ ਪਿੰਡ 'ਚ।
ਬਿਲਕੁਲ ਠੀਕ ਹੈ। ਉਹ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਦਿੰਦੇ ਆ, ਕਿਸੇ ਕਹਿੰਦੇ ਪਿੰਡ 'ਚ ਸੜਕ ਬਣਦੀ ਹੈ, ਗਰੀਬ ਚੀਜ਼ਾਂ ਪੁੱਜਦਾ ਨਹੀਂ ਹੁੰਦੀਆਂ।
ਹਾਂਜੀ।
ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਵੇ?
ਨਹੀਂ ਨਹੀਂ ਜੀ, ਵੇਖੋ, ਜਿਹੜੀ ਵੀ ਕੋਈ ਪਿੱਛੋਂ ਸਹੂਲਤ ਆਏਗੀ, ਆਉਣ ਡਈ ਆ, ਅਸੀਂ ਉਹ ਸਾਰੇ ਗਰੀਬਾਂ ਪਰਿਵਾਰਾਂ ਤੱਕ ਪਹੁੰਚਾ ਰਹੇ ਹਾਂ, ਬਾਕੀ ਪਹੁੰਚਾਉਂਦੇ ਰਵਾਂਗੇ। ਅਤੇ ਵਧੀਆ ਵਾ, ਮੰਨ ਲਓ ਜੋ ਵੀ ਆ ਠੀਕ ਠੀਕ ਚੱਲਣ ਡਿਆ ਜੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਜ਼ਿੰਮੇਵਾਰੀ ਇਹ ਕਿਵੇਂ ਦੇਖਦੇ ਹੋ?
ਵੇਖੋ ਜੀ, ਅਸੀਂ ਸਰਪੰਚ ਬਣਨ ਤੋਂ ਪਹਿਲਾਂ ਇਹੀ ਗੱਲ ਪਿੰਡ 'ਚ ਕਹੀ ਸੀ ਵੀ ਸਾਡੇ ਪਿੰਡ ਦਾ ਕੋਈ ਵੀ ਝਗੜਾ ਕਰਕੇ ਗੁਰਦਾਸਪੁਰ ਥਾਣੇ 'ਚ ਨਹੀਂ ਜਾਏਗਾ, ਅਤੇ ਨਾ ਹੀ ਜਾਣ ਦਿੱਤਾ, ਨਾ ਝਗੜਾ ਕੋਈ ਹੋਇਆ। ਮੰਨ ਲਓ ਅੱਜ ਕੱਲ੍ਹ ਦੀ ਪੀੜ੍ਹੀ ਸੂਝਵਾਨ ਆ, ਪੜ੍ਹੀ ਲਿਖੀ ਆ, ਝਗੜੇ ਤੋਂ ਵੈਸੇ ਹੀ ਦੂਰ ਰਹਿੰਦੇ ਆ ਜੀ। ਅਤੇ ਮੰਨ ਲਓ ਨਾ ਆਪਾਂ ਜਾਣ ਦੇਣ ਡੇ ਥਾਣੇ, ਕੋਈ ਇੱਦਾਂ ਦੀ ਮੰਨ ਲਓ ਪ੍ਰੋਬਲਮ ਨਹੀਂ ਆਈ ਕੋਈ।
ਸਰ, ਜਿਹੜਾ ਤੁਸੀਂ ਹੁਣ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਵੇਖੋ ਜੀ, ਪਹਿਲ ਦੇ ਆਧਾਰ 'ਤੇ ਸਾਡੇ ਪਿੰਡ 'ਤੇ ਅਸੀਂ ਬਹਿਲ ਸਾਹਿਬ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਬਿਜਲੀ ਘਰ ਦਾ ਉਦਘਾਟਨ ਕਰਕੇ ਬਿਜਲੀ ਘਰ ਲਗਭਗ ਕੰਪਲੀਟ ਹੋ ਗਿਆ ਜੀ। ਸਿਰਫ ਇਸ ਕਰਕੇ ਚਾਲੂ ਹੋਇਆ ਹੋ ਜਾਣਾ ਸੀ, ਸਿਰਫ ਝੋਨਾ ਲੱਗ ਗਿਆ, ਇਸ ਕਰਕੇ ਮੰਨ ਲਓ ਤਾਰਾਂ ਨਹੀਂ ਪਾਈਆਂ ਗਈਆਂ। ਪਰ ਮੰਨ ਲਓ ਇੱਕ ਤਾਂ ਬਿਜਲੀ ਘਰ ਦੀ ਬਹੁਤ ਸਹੂਲਤ ਸਾਡੇ ਪਿੰਡ ਨੂੰ ਹੋਣੀ ਆ। ਵੇਖੋ ਜੀ, ਬੱਤੀ ਵੀ ਆਏਗੀ, ਕੋਈ ਰੋਜ਼ਗਾਰ ਵੀ ਮਿਲੇਗਾ ਬੱਚਿਆਂ ਨੂੰ। ਅਤੇ ਬਾਕੀ ਅਸੀਂ ਹੁਣ ਅਗਾੜੀ ਸੋਚ ਰਹੇ ਹਾਂ ਵੀ ਕੋਈ ਨਾ ਕੋਈ ਕਾਰੋਬਾਰ ਇਹੋ ਜਿਹਾ ਕਰਨਾ ਵੀ ਜਿੰਨਾ ਬੱਚੇ ਸਾਰੇ ਸਾਡੇ ਨੌਜਵਾਨ ਜਿੰਨੀ ਪੀੜ੍ਹੀ ਆ ਖੇਡਣ ਦੇ ਮੈਦਾਨ 'ਚ ਵੀ ਲੱਗੇ ਰਹਿਣ ਅਤੇ ਕੰਮਕਾਰ 'ਚ ਵੀ ਲੱਗੇ ਰਹਿਣ। ਉਹੋ ਜਿਹਾ ਕੋਈ ਬਹਿਲ ਸਾਹਿਬ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਵੀ ਮੰਨ ਲਓ ਸਾਡੇ ਪਿੰਡ 'ਚ ਇਹ ਸਹੂਲਤ ਦਿਓ ਜੀ। ਵੇ
ਜੀ ਵੀਰ ਜੀ, ਅਹ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡਾਂ ਨੂੰ?
ਵੇਖੋ ਜੀ, ਇੱਕ ਤਾਂ ਅਸੀਂ ਪਿੰਡ ਵਾਲਿਆਂ ਦੇ ਬਹੁਤ ਜ਼ਿਆਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੰਨ ਲਓ ਸਾਨੂੰ ਸਰਪੰਚ ਚੁਣਿਆ। ਬਾਕੀ ਆਪਾਂ ਸਰਪੰਚ ਨਹੀਂ ਗੇ, ਅਸੀਂ ਵੇਖੋ ਸਾਰੇ ਪਿੰਡ ਹੀ ਸਰਪੰਚ ਆ, ਆਪਾਂ ਤਾਂ ਕਦੀ ਕਿਸੇ ਨੂੰ ਨਹੀਂ ਮੈਂ ਗੱਲ ਕਹੀ। ਬਾਕੀ ਮੈਂਬਰ ਸਾਹਿਬਾਨ ਪਿੰਡ ਦੇ ਜਿੰਨੇ ਵੀ ਭੈਣ ਭਰਾ ਸਾਰੇ ਨੇ, ਸਾਰੇ ਸਰਪੰਚ ਆ, ਉਹਨਾਂ ਦੇ ਸਹਿਯੋਗ ਨਾਲ ਹੀ ਜਿੱਦਾਂ ਕਹਿਣਗੇ ਉੱਦਾਂ ਹੀ ਕੰਮ ਕਰਦੇ ਆਉਣ ਡੇ ਆ, ਕਰਦੇ ਰਵਾਂਗੇ। ਬਾਕੀ ਜਿੰਨੇ ਮੈਂਬਰ ਸਾਹਿਬਾਨ ਆ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਆਪਾਂ ਕੋਈ ਕੰਮ ਨਹੀਂ ਕਰਨ ਦੇ, ਸਾਰਿਆਂ ਦੇ ਸਹਿਯੋਗ ਨਾਲ ਕਰਨ ਦੇ ਹਾਂ, ਜਿੱਦਾਂ ਕਹਿਣ ਦੇ ਉਸ ਤਰੀਕੇ ਨਾਲ ਕਰਨ ਦੇ ਹਾਂ। ਅਤੇ ਅਸੀਂ ਪਿੰਡ ਵਾਲਿਆਂ ਦੇ ਬਹੁਤ ਧੰਨਵਾਦੀ ਹਾਂ ਜੀ। ਅਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।